ਮਨੁੱਖ ਨੂੰ ਕੇਵਲ ਰੱਬ ਦੀ ਹੀ ਵਡਿਆਈ ਕਰਨੀ ਬਣਦੀ ਹੈ, ਜਾਂ ਇਉਂ ਕਹਿ ਲਈਏ ਕਿ ਸਾਰੀਆਂ ਵਡਿਆਈਆਂ ਦਾ ਮਾਲਕ ਕੇਵਲ ਪਰਮਾਤਮਾ ਹੈ, ਕੋਈ ਹੋਰ ਹੈ ਹੀ ਨਹੀਂ। ਸਾਡੀ ਗਲਤੀ ਹੈ ਕਿ ਅਸੀਂ ਦਾਤ ਪਿਆਰੀ ਵਿਸਰਿਆ ਦਾਤਾਰਾ, ਰੱਬ ਦੀਆਂ ਚੀਜ਼ਾਂ ਨੂੰ ਪਿਆਰ ਕਰਦੇ ਹਾਂ, ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਹੁਣ ਅਸੀਂ ਕਹਿੰਦੇ ਜੀ ਪੁੱਤਰ ਬਹੁਤ ਪਿਆਰਾ ਹੈ, ਪੁੱਛੋ ਦਿੱਤਾ ਕਿਸ ਨੇ ਹੈ? ਸੋਹਣਾ ਬਹੁਤ ਹੈ, ਪੁੱਛੋ ਬਣਾਇਆ ਕਿਸ ਨੇ ਹੈ? ਸਿਆਣਾ ਬਹੁਤ ਹੈ, ਪੁੱਛੋ ਇਹ ਅਕਲ ਲਤੀਫੀ ਦਿੱਤੀ ਕਿਸ ਨੇ ਹੈ? ਮੈਂ ਹਮੇਸ਼ਾ ਬੇਨਤੀ ਕਰਦਾ ਕਿ ਜਿੰਨੀ ਦ੍ਰਿਸ਼ਟਮਾਨ ਪ੍ਰਗਤੀ ਹੈ, ਇਹ ਮਨੁੱਖ ਦੀ ਕਰਾਮਾਤ ਹੈ। ਹੁਣ ਸੈਟਲਾਈਟ ਰੱਬ ਨੇ ਤਾਂ ਬਣਾਈ ਨਹੀਂ, ਸਾਰੀ ਦੁਨੀਆ ਸੁੱਖ ਪਹੁੰਚਦੀ ਹੈ। ਸਮੁੰਦਰੀ ਜਹਾਜ਼ ਬਣੇ, ਐਰੋਪਲੇਨ ਬਣੇ, ਬੜੀਆਂ ਬੜੀਆਂ ਸੁਖਦਾਈ ਗੱਡੀਆਂ, ਟ੍ਰੇਨਾਂ ਬਣੀਆਂ, ਰੇਲਾਂ ਬਣੀਆਂ। ਬਣਾਈਆਂ ਤੇ ਬੰਦੇ ਨੇ, ਰੱਬ ਨੇ ਤਾਂ ਬਣਾਈਆਂ ਨਹੀਂ। ਪਰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਇੰਨਾ ਸਿਆਣਾ ਬੰਦਾ ਰੱਬ ਨੇ ਬਣਾਇਆ। ਟੈਲੀਫੋਨ ਕਿਸੇ ਕੰਪਨੀ ਦਾ ਵੀ ਹੋਵੇ, ਬੰਦੇ ਨੇ ਬਣਾਇਆ, ਰੱਬ ਨੇ ਤਾਂ ਨਹੀਂ ਬਣਾਇਆ। ਇੰਨੀ ਵੱਡੀ ਵਾਇਰਿੰਗ, ਏਡਾ ਵੱਡਾ ਨੈਟਵਰਕ ਕਿ ਦੁਨੀਆ ਦੇ ਵਿੱਚ ਕੇਵਲ ਤੁਹਾਡੀ ਆਵਾਜ਼ ਨਹੀਂ, ਫੋਟੋ ਵੀ ਆਏਗੀ, ਬੰਦੇ ਨੇ ਬਣਾਈ ਹੈ। ਪਰ ਇਹ ਬੰਦਾ ਕਿਹਨੇ ਬਣਾਇਆ ਹੈ? ਇਹ ਰੱਬ ਨੇ ਬਣਾਇਆ ਹੈ। ਪਰ ਬੰਦੇ ਦੀ ਕਿਸਮਤ ਉਦੋਂ ਸੜ ਗਈ, ਡੁੱਬ ਗਈ, ਜਦੋਂ ਬੰਦਾ ਆਪਣੇ ਹੀ ਬਣਾਏ ਹੋਏ ਭਗਵਾਨ ਸਥਾਪਿਤ ਕਰਕੇ ਬਹਿ ਗਿਆ। ਆਪੇ ਮੂਰਤ ਘੜ ਲਈ, ਆਪੇ ਮੂਰਤ ਬਣਾ ਲਈ, ਆਪੇ ਮੱਥਾ ਟੇਕ ਲਿਆ। ਕੀ ਇਹ ਗੱਲ ਠੀਕ ਹੈ? ਜਿਸ ਰੱਬ ਨੇ ਤੈਨੂੰ ਬਣਾਇਆ ਹੈ, ਅਜੇ ਤੱਕ ਵਿਗਿਆਨ ਦੀ ਗੱਲ ਇਹ ਸਮਝ ਵਿੱਚ ਨਹੀਂ ਆਈ।
ਸੱਚੇ ਪਾਤਸ਼ਾਹ ਜਦੋਂ ਵੀ ਅਸੀਂ ਆਉਂਦੇ ਹਾਂ ਉਦੋਂ ਹੀ ਕਹਿੰਦੇ ਨੇ ਕਿ ਰਮਈਆ ਕੇ ਗੁਣ ਚੇਤ ਪਰਾਨੀ। ਉਹ ਬੰਦਿਆ ਰੱਬ ਦੇ ਗੁਣ ਚੇਤੇ ਕਰਿਆ ਕਰ। ਅਸੀਂ ਸਾਡੇ ਬਾਬਾ ਜੀ, ਸਾਡੇ ਬਾਬਾ ਜੀ, ਤੇ ਮੈਂ ਹਮੇਸ਼ਾ ਪੁੱਛਦਾ ਵੀ ਤੁਹਾਡੇ ਬਾਬਾ ਜੀ ਕਿੰਨੇ ਕੁ ਪੁਰਾਣੇ ਨੇ? ਵੱਧ ਤੋਂ ਵੱਧ ਅੱਸੀ ਨੱਬੇ ਸੌ ਸਾਲ ਪੁਰਾਣੇ ਹੋਣਗੇ। ਤੇ ਜਦੋਂ ਇਹ ਨਹੀਂ ਸੀ ਹੁੰਦੇ ਉਦੋਂ ਤੁਹਾਡੇ ਮਾਂ-ਬਾਪ ਜਿਹੜੇ ਸੀ ਉਹਨਾਂ ਦਾ ਕੰਮ ਕਿਵੇਂ ਚੱਲਦਾ ਸੀ? ਹਰ ਨਾਮ ਜਪਣ ਵਾਲੇ ਦਾ ਸਨਮਾਨ ਕਰੋ, ਹਰ ਭਗਤੀ ਕਰਨ ਵਾਲੇ ਦੀ ਇੱਜ਼ਤ ਕਰੋ, ਪੂਜਾ ਨਾ ਕਰੋ। ਜੇ ਤੁਹਾਡੇ ਵਾਲੀ ਆਦਤ ਬੱਚਿਆਂ ਨੇ ਅਪਣਾ ਲਈ ਹੁੰਦੀ ਕਿ ਬੱਚੇ ਸਕੂਲ ਜਾਂਦੇ, ਕਦੇ ਮੈਡਮ ਦੇ ਗਲ 'ਚ ਹਾਰ ਪਾ ਲੈਂਦੇ, ਕਦੇ ਮੈਡਮ ਨੂੰ ਧੂਪ ਬੱਤੀ ਅਗਰਬੱਤੀ ਕਰ ਲੈਂਦੇ, ਤੇ ਬੱਚਿਆਂ ਨੂੰ ਕੁਛ ਲੱਭਣਾ ਸੀ? ਪਰ ਜੇ ਬੱਚਿਆਂ ਨੇ ਅਧਿਆਪਕਾਂ ਦੇ ਕੋਲੋਂ ਪੜ੍ਹਿਆ ਤੇ ਉਹ ਖੁਦ ਪ੍ਰਿੰਸੀਪਲ ਬਣ ਗਏ। ਕੋਈ ਵੀ ਚੰਗਾ ਬੰਦਾ ਜੇ ਤੁਹਾਨੂੰ ਮਿਲਦਾ ਹੈ ਤੇ ਉਹਦੇ ਕੋਲੋਂ ਕੁਝ ਸਿੱਖ ਲਓ। ਪੁੱਛਣਾ ਤੇ ਇਹ ਚਾਹੀਦਾ ਸੀ ਵੀ ਮਹਾਰਾਜ ਬਾਬਾ ਜੀ ਤੁਸੀਂ ਇੱਥੇ ਪਹੁੰਚੇ ਹੋ, ਕਿਵੇਂ ਪਹੁੰਚੇ ਹੋ, ਮੈਨੂੰ ਵੀ ਦੱਸੋ, ਮੈਂ ਵੀ ਉਸ ਰਸਤੇ ਤੇ ਤੁਰਾਂ। ਪਰ ਅਸੀਂ ਕੀ ਕਹਿੰਦੇ ਹਾਂ? ਅਸੀਂ ਕਹਿੰਦੇ ਬਾਬਾ ਜੀ ਕੋਈ ਸਵਾਹ ਦੀ ਪੁੜੀ ਮੇਰੇ ਸਿਰ 'ਚ ਵੀ ਪਾ ਦਿਓ। ਤੇ ਜੇ ਸਵਾਹ ਦੀਆਂ ਪੁੜੀਆਂ ਬਾਬੇ ਨੇ ਆਪਣੇ ਸਿਰ 'ਚ ਪਾਈਆਂ ਹੁੰਦੀਆਂ ਤੇ ਮੱਥਾ ਤੁਸੀਂ ਵੀ ਨਹੀਂ ਸੀ ਟੇਕਣਾ। ਇਹ ਕੁਝ ਪੰਕਤੀਆਂ ਆਪਣੇ ਘਰ ਵਿੱਚ ਲਿਖ ਲਓ। ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਸੱਚੇ ਪਾਤਸ਼ਾਹ ਨੂੰ ਛੱਡ ਕੇ ਬੰਦਿਆਂ ਦੇ ਬੰਦੇ ਬਣਦੇ ਹੋ। ਮਾਨਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕ ਹੈ ਭਗਵਾਨ। ਕੀ ਕਹਿੰਦਾ ਸੀ ਤੁਹਾਡਾ ਗੁਰੂ? ਮਰਦਾਨਿਆਂ ਬਾਣੀ ਆਈ ਹੈ, ਤੇ ਤੁਸੀਂ ਕੀ ਕਹਿੰਦੇ ਹੋ? ਲਾਚੀਆਂ ਆਈਆਂ ਨੇ ਜੀ, ਧਾਗਾ ਆਇਆ ਹੈ ਜੀ, ਤਵੀਤ ਆਇਆ ਹੈ ਜੀ। ਕਿਹੜੇ ਹੱਥਾਂ ਨਾਲ ਸਿੱਖੀ ਦੀ ਕਿਸਮਤ ਲਿਖਣ ਲੱਗੇ ਹੋ ਤੁਸੀਂ? ਤੁਹਾਡਾ ਗੁਰੂ ਖੁਦ ਬਾਣੀ ਪੜ੍ਹਦਾ ਸੀ, ਬਾਣੀ ਗਾਉਂਦਾ ਸੀ। ਬਾਬਾ ਨਾਨਕ ਜਿੱਥੇ ਗਿਆ, ਬਾਬੇ ਨਾਨਕ ਨੇ ਕੀਰਤਨ ਕੀਤਾ ਉੱਥੇ। ਰਬਾਬ ਭਾਈ ਮਰਦਾਨੇ ਨੇ ਵਜਾਈ ਹੈ।
ਇੱਥੇ ਕਈ ਕਹਿੰਦੇ ਅਸੀਂ ਭਾਈ ਮਰਦਾਨੇ ਦੇ ਵੰਸ਼ਜ ਹਾਂ, ਪੁੱਛੋ ਰਬਾਬ ਕਿੱਥੇ ਹੈ? ਰਬਾਬ ਕਿੱਥੇ ਹੈ? ਮੇਰੇ ਵਰਗੇ ਸਾਰੇ ਕਹੀ ਜਾਂਦੇ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਤੇ ਬਾਣੀ ਕਿੱਥੇ ਹੈ? ਕੋਈ ਬੰਦਾ ਉੱਚੀ ਬਾਂਹ ਕਰਕੇ ਕਹਿ ਸਕਦਾ ਵੀ ਮੈਂ ਸਵੇਰੇ ਉੱਠ ਕੇ ਬਾਣੀ ਪੜ੍ਹਦਾ ਤੇ ਮੈਂ ਮੇਰੇ ਕੰਮ ਨਹੀਂ ਬਣਦੇ, ਮੇਰੇ ਕੰਮ ਵਿਗੜਦੇ ਨੇ, ਮੇਰਾ ਘਰ ਗਵਾਚ ਗਿਆ, ਮੇਰਾ ਨੁਕਸਾਨ ਹੋ ਗਿਆ। ਨਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਮੈਂ ਤੇ ਉਹਨਾਂ ਸਾਰੇ ਫੋਟੋਆਂ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਚਾਹੁੰਦਾ ਕਿ ਬਾਬਾ ਨੰਦ ਸਿੰਘ ਕੀ ਕਰਦੇ ਸੀ, ਉਹ ਕਿਹੜੀ ਫੋਟੋ ਦੀ ਪੂਜਾ ਕਰਦੇ ਸੀ? ਨਹੀਂ ਜੀ, ਉਹ ਤੇ ਭਗਤੀ ਕਰਦੇ ਸੀ। ਬਾਬਾ ਈਸ਼ਰ ਸਿੰਘ ਕਿਹੜੀ ਫੋਟੋ ਦੀ ਪੂਜਾ ਕਰਦੇ ਸੀ? ਨਹੀਂ ਜੀ, ਉਹ ਤੇ ਭਗਤੀ ਕਰਦੇ ਸੀ। ਆ ਜਿਹੜੇ ਬੰਦੇ ਤੁਹਾਨੂੰ ਸਵੇਰ ਤੋਂ ਸ਼ਾਮ ਤੱਕ ਲੈ ਗਏ ਨੇ, ਪੁੱਛੋ ਤਾਂ ਸਹੀ ਕਿ ਜਿਨ੍ਹਾਂ ਦੇ ਨਾਮ ਤੋਂ ਤੁਸੀਂ ਇਹ ਕਰ ਰਹੇ ਹੋ, ਉਹਨਾਂ ਦੇ ਪਵਿੱਤਰ ਨਾਮ ਤੋਂ ਦਮਦਮੀ ਟਕਸਾਲ ਬਣੀ ਹੈ। ਕਿੱਡੇ ਕਿੱਡੇ ਵਾਹ ਮਹਾਂਪੁਰਖ ਹੋਏ ਟਕਸਾਲ ਦੇ ਵਿੱਚ, ਸ਼ਹਾਦਤਾਂ ਦੇਣ ਵਾਲੇ ਹੋਏ, ਖੰਡੇ ਬਾਟੇ ਦੇ ਅੰਮ੍ਰਿਤ ਛਕਾਉਣ ਵਾਲੇ ਹੋਏ। ਉਹਨਾਂ ਨੇ ਤੇ ਕਿਸੇ ਨੂੰ ਕਿਸੇ ਨੂੰ ਨਹੀਂ ਸੀ ਕਿਹਾ ਵੀ ਸ਼ਾਮ ਨੂੰ ਗੁਰਦੁਆਰੇ ਆਇਓ, ਸਵੇਰੇ ਨਾ ਆਇਓ ਤੁਸੀਂ। ਕੀ ਆਪਾਂ ਸਵੇਰ ਦਾ ਗੁਰਦੁਆਰਾ ਬੰਦ ਕਰਨਾ ਚਾਹੁੰਦੇ ਆ? ਕੀ ਅੰਮ੍ਰਿਤ ਵੇਲੇ ਦੀਆਂ ਜਿਹੜੀਆਂ ਬਖਸ਼ਿਸ਼ਾਂ ਬਰਕਤਾਂ ਦਾ ਜ਼ਿਕਰ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ।